ਆਹ ਬੰਦਾ ਮੈਨੂੰ ਧਮਕੀਆਂ ਦੇਣ ਡਿਆ, ਕਹਿੰਦਾ ਤੂੰ ਮੇਰਾ ਚਲਾਨ ਕਰਕੇ ਦੇਖ, ਮੈਂ ਸ਼ਟਰ ਬੰਦ ਕਰਕੇ ਧਰਨਾ ਦੇ ਦੇਣਾ ਇੱਥੇ। ਆਹ ਬੰਦਾ ਮੈਨੂੰ ਧਮਕੀਆਂ ਦੇਣ ਡਿਆ, ਮੇਰੀ ਡਿਊਟੀ 'ਚ ਵਿਘਨ ਪਾਉਣ ਡਿਆ ਜੀ।
ਧਮਕੀਆਂ।
ਭਾਜੀ, ਜਾਮ ਲੱਗਾ ਸੀਗਾ ਤਾਂ ਇੱਧਰ ਆਪਾਂ, ਹਾਂ, ਜਾਮ ਲੱਗਾ ਸੀਗਾ ਤਾਂ ਆਪਾਂ ਇੱਧਰ ਗੱਡੀ ਕਰਤੀ।
ਨਹੀਂ, ਹੁਣ ਬੋਲ ਯਾਰ, ਜਿੱਦਾਂ ਪਹਿਲਾਂ ਬੋਲਦਾ ਸੀ ਨਾ, ਜਿੱਦਾਂ ਪਹਿਲਾਂ ਧਮਕੀਆਂ ਦੇ ਰਿਹਾ ਸੀ, ਬੋਲਣਾ।
ਭਾਈ ਸਾਹਿਬ, ਆਪਾਂ ਧਮਕੀ ਨਹੀਂ ਦਿੰਦੇ, ਆਪਾਂ ਕਰਨ ਆਏ ਆ ਵਪਾਰ।
ਤੁਹਾਨੂੰ ਮੈਂ ਕਿੰਨੀ ਵਾਰ
ਹਾਂ,
ਆਪਾਂ ਮਾਲ ਇੱਥੇ ਨਹੀਂ, ਆਪਾਂ ਨਹੀਂ ਲਾਣੇ ਪਏ ਕੋਈ ਵੀ ਵਿਘਨ, ਆਪਾਂ ਨਹੀਂ ਲਾਣੇ ਪਏ ਜੀ ਕੋਈ ਵਿਘਨ।
ਕਿਹਾ, ਮੈਂ ਕਿਹਾ ਡਿਊਟੀ 'ਚ ਵਿਘਨ ਨਾ ਪਾਓ। ਕਿੰਨੀ ਵਾਰ ਕਿਹਾ ਤੁਹਾਨੂੰ ਡਿਊਟੀ 'ਚ ਵਿਘਨ ਨਾ ਪਾਓ?
ਇੱਥੇ ਮਾਲ ਉਤਰਦਾ ਪਿਆ ਵਾ, ਇੱਥੇ ਆਪਾਂ ਕੰਮ ਕਰਨ ਆਏ।
ਤੁਸੀਂ ਰੌਂਗ ਸਾਈਡ ਕਿਉਂ ਗੱਡੀ ਲਾਈ ਹੈ?
ਨਹੀਂ, ਜਿਸ ਢੰਗ ਨਾਲ ਪਹਿਲਾਂ ਬੋਲ ਰਿਹਾ ਸੀ, ਬੋਲਣਾ ਹੁਣ।
ਨਹੀਂ, ਪਹਿਲਾਂ ਇੱਧਰ ਦੇਖੋ ਨਾ, ਇੱਧਰ ਮਾਲ ਆਂਦਾ ਪਿਆ ਤਾਂ ਆਪਾਂ ਇੱਥੇ ਹੀ ਲਾਣਾ ਵਾ ਜੀ ਦੁਕਾਨਾਂ ਤੇ ਮਾਲ।
ਕਿੱਦਾਂ ਬਹਿਸਣ ਡਿਆ ਹੈਗਾ। ਕਿਉਂ ਲਗਾਣਾ ਇੱਥੇ?
ਮਾਲ ਕਿੱਥੇ ਲਾਣਾ ਵਾ?
ਟਾਈਮ ਰੱਖਿਆ ਇਹਨਾਂ ਨੇ।
ਟਾਈਮ ਕਿਹੜਾ?
ਦੱਸੋ ਵੀ ਕੀ ਟਾਈਮ ਆ?
ਸਵੇਰੇ 8 ਵਜੇ ਤੋਂ ਪਹਿਲਾਂ ਟਾਈਮ,
ਰਾਤ ਦਾ ਟਾਈਮ
ਜੇ ਰਾਤ ਦਾ ਟਾਈਮ ਰੱਖਿਆ, ਰਾਤੀ ਪੁਲਿਸ ਵਾਲਾ ਕੋਈ ਇੱਥੇ ਹੁੰਦਾ, ਕੋਈ ਵਾਰਦਾਤ ਹੋ ਜਾਵੇ।
ਰਾਤ ਤੋਂ ਪੁਲਿਸ ਵਾਲਾ ਥੋੜੀ ਆਊਗਾ ਹੁਣ।
ਕਿਉਂ ਹੁੰਦਾ?
ਕਿਉਂ ਹੁੰਦਾ? ਇੰਨੀ ਚੋਰੀਆਂ ਵੱਜਦੀ ਪਈਆਂ,
ਕੋਈ ਵਾਰਦਾਤ ਹੋ ਜਾਵੇ ਰਾਤ ਦਾ ਫੇਰ।
8 ਤੋਂ 8 ਤੁਸੀਂ ਗੱਡੀ ਨਹੀਂ ਲਾਉਂਦਾ
ਗੋਲੀਆਂ ਵੱਜਦੀਆਂ ਪਈਆਂ, ਉਹਦਾ ਪੁਲਿਸ ਵਾਲੇ ਕਿੱਥੇ ਆ?
ਹਾਂ ਹਾਂ,
ਰੌਂਗ ਸਾਈਡ।
ਅਬੋਹਰ ਚ ਗੋਲੀ ਵੱਜੀ, ਉਹਦਾ ਪੁਲਿਸ ਵਾਲੇ ਕਿੱਥੇ ਆ?
ਤੇ ਗਏ ਇਕੱਠੇ ਹੋ ਕੇ ਜਾ ਕੇ
ਤੈਨੂੰ ਤਾਂ ਸਾਰੇ ਇੱਥੇ ਹੀ ਆ ਨਾ।
ਆਪਣਾ ਕੰਮ ਕਰੋ, ਤੁਸੀਂ ਆਪਣਾ ਕੰਮ ਦੇਖੋ ਬ੍ਰਦਰ, ਆਪਣਾ
ਕਿਹਾ।
ਆਪਾਂ ਲਾ ਕਰਦੇ ਪਏ ਆ ਜੀ ਜਾਮ, ਕਢਾਓ ਕਢਾਓ ਬਸ।
ਕੰਮ ਸਹੀ ਕਰੋ। ਹਾਂ, ਤੁਹਾਡੀ ਗੱਡੀ ਕਰਕੇ ਜਾਮ ਲੱਗਾ ਹੈ।
ਕਢਾ ਦਿੰਦੇ, ਕਢਾ ਦਿੰਦੇ, ਕਢਾ ਦਿੰਦੇ,
ਸਾਰਾ ਤੁਹਾਡੀ ਗੱਡੀ ਕਰਕੇ ਜਾਮ ਲੱਗਾ।
ਕਢਾ ਦਿੰਦੇ, ਕਢਾ ਦਿੰਦੇ,
ਆਹ ਗੱਡੀ ਕਢਾਉਣ ਦੇ ਕਰਕੇ ਤੁਸੀਂ ਸਾਰਾ ਵਿਘਨ ਪਾਇਆ।
ਭਾਈ ਸਾਹਿਬ, ਆਪਾਂ ਕਢਾਓ, ਆਪਾਂ ਤਾਂ ਕਹਿੰਦੇ ਆ।
ਉਹ ਕਢਾ ਦਿੰਦੇ ਬਹੁਤ ਜੀ, ਕਢਾ ਦਿੰਦੇ, ਕਢਾ ਦਿੰਦੇ, ਕੋਈ ਗੱਲ ਨਹੀਂ। ਤੂੰ ਕਰਵਾਓ, ਉਹਦੇ ਕਰਕੇ ਬਹੁਤ ਦਿੱਕਤ ਆਈ ਬਾਜ਼ਾਰ ਸਾਰੇ 'ਚ।
ਆਹ ਬੰਦਾ ਮੈਨੂੰ ਧਮਕੀਆਂ ਦੇਣ ਡਿਆ, ਕਹਿੰਦਾ ਤੂੰ ਮੇਰਾ ਚਲਾਨ ਕਰਕੇ ਦੇਖ, ਮੈਂ ਸ਼ਟਰ ਬੰਦ ਕਰਕੇ ਧਰਨਾ ਦੇ ਦੇਣਾ ਇੱਥੇ। ਆਹ ਬੰਦਾ ਮੈਨੂੰ ਧਮਕੀਆਂ ਦੇਣ ਡਿਆ, ਮੇਰੀ ਡਿਊਟੀ 'ਚ ਵਿਘਨ ਪਾਉਣ ਡਿਆ ਜੀ।
ਧਮਕੀਆਂ।
ਭਾਜੀ, ਜਾਮ ਲੱਗਾ ਸੀਗਾ ਤਾਂ ਇੱਧਰ ਆਪਾਂ, ਹਾਂ, ਜਾਮ ਲੱਗਾ ਸੀਗਾ ਤਾਂ ਆਪਾਂ ਇੱਧਰ ਗੱਡੀ ਕਰਤੀ।
ਨਹੀਂ, ਹੁਣ ਬੋਲ ਯਾਰ, ਜਿੱਦਾਂ ਪਹਿਲਾਂ ਬੋਲਦਾ ਸੀ ਨਾ, ਜਿੱਦਾਂ ਪਹਿਲਾਂ ਧਮਕੀਆਂ ਦੇ ਰਿਹਾ ਸੀ, ਬੋਲਣਾ।
ਭਾਈ ਸਾਹਿਬ, ਆਪਾਂ ਧਮਕੀ ਨਹੀਂ ਦਿੰਦੇ, ਆਪਾਂ ਕਰਨ ਆਏ ਆ ਵਪਾਰ।
ਤੁਹਾਨੂੰ ਮੈਂ ਕਿੰਨੀ ਵਾਰ
ਹਾਂ,
ਆਪਾਂ ਮਾਲ ਇੱਥੇ ਨਹੀਂ, ਆਪਾਂ ਨਹੀਂ ਲਾਣੇ ਪਏ ਕੋਈ ਵੀ ਵਿਘਨ, ਆਪਾਂ ਨਹੀਂ ਲਾਣੇ ਪਏ ਜੀ ਕੋਈ ਵਿਘਨ।
ਕਿਹਾ, ਮੈਂ ਕਿਹਾ ਡਿਊਟੀ 'ਚ ਵਿਘਨ ਨਾ ਪਾਓ। ਕਿੰਨੀ ਵਾਰ ਕਿਹਾ ਤੁਹਾਨੂੰ ਡਿਊਟੀ 'ਚ ਵਿਘਨ ਨਾ ਪਾਓ?
ਇੱਥੇ ਮਾਲ ਉਤਰਦਾ ਪਿਆ ਵਾ, ਇੱਥੇ ਆਪਾਂ ਕੰਮ ਕਰਨ ਆਏ।
ਤੁਸੀਂ ਰੌਂਗ ਸਾਈਡ ਕਿਉਂ ਗੱਡੀ ਲਾਈ ਹੈ?
ਨਹੀਂ, ਜਿਸ ਢੰਗ ਨਾਲ ਪਹਿਲਾਂ ਬੋਲ ਰਿਹਾ ਸੀ, ਬੋਲਣਾ ਹੁਣ।
ਨਹੀਂ, ਪਹਿਲਾਂ ਇੱਧਰ ਦੇਖੋ ਨਾ, ਇੱਧਰ ਮਾਲ ਆਂਦਾ ਪਿਆ ਤਾਂ ਆਪਾਂ ਇੱਥੇ ਹੀ ਲਾਣਾ ਵਾ ਜੀ ਦੁਕਾਨਾਂ ਤੇ ਮਾਲ।
ਕਿੱਦਾਂ ਬਹਿਸਣ ਡਿਆ ਹੈਗਾ। ਕਿਉਂ ਲਗਾਣਾ ਇੱਥੇ?
ਮਾਲ ਕਿੱਥੇ ਲਾਣਾ ਵਾ?
ਟਾਈਮ ਰੱਖਿਆ ਇਹਨਾਂ ਨੇ।
ਟਾਈਮ ਕਿਹੜਾ?
ਦੱਸੋ।
ਕਿਹੜਾ ਟਾਈਮ?
ਦੱਸੋ ਵੀ ਕੀ ਟਾਈਮ ਆ?
ਸਵੇਰੇ 8 ਵਜੇ ਤੋਂ ਪਹਿਲਾਂ ਟਾਈਮ, ਰਾਤ ਤੋਂ
ਜੇ ਰਾਤ ਦਾ ਟਾਈਮ ਰੱਖਿਆ, ਰਾਤੀ ਪੁਲਿਸ ਵਾਲਾ ਕੋਈ ਇੱਥੇ ਹੁੰਦਾ, ਕੋਈ ਵਾਰਦਾਤ ਹੋ ਜਾਵੇ।
ਪੁਲਿਸ ਵਾਲਾ ਥੋੜੀ ਆਊਗਾ ਹੁਣ।
ਕਿਉਂ ਹੁੰਦਾ?
ਕਿਉਂ ਹੁੰਦਾ? ਇੰਨੀ ਚੋਰੀਆਂ ਵੱਜਦੀ ਪਈਆਂ,
ਕੋਈ ਵਾਰਦਾਤ ਹੋ ਜਾਵੇ ਰਾਤ ਦਾ ਫੇਰ।
8 ਤੋਂ 8 ਤੁਸੀਂ ਗੱਡੀ ਨਹੀਂ ਲਾਉਂਦਾ
ਗੋਲੀਆਂ ਵੱਜਦੀਆਂ ਪਈਆਂ, ਉਹਦਾ ਪੁਲਿਸ ਵਾਲੇ ਕਿੱਥੇ ਆ?
ਹਾਂ ਹਾਂ,
ਰੌਂਗ ਸਾਈਡ।
ਅਬੋਹਰ ਚ ਗੋਲੀ ਵੱਜੀ, ਉਹਦਾ ਪੁਲਿਸ ਵਾਲੇ ਕਿੱਥੇ ਆ?
ਤੇ ਗਏ ਇਕੱਠੇ ਹੋ ਕੇ ਜਾ ਕੇ ਕਿਹਾ।
ਤੈਨੂੰ ਤਾਂ ਸਾਰੇ ਇੱਥੇ ਹੀ ਆ ਨਾ।
ਕੰਮ ਕਰੋ, ਤੁਸੀਂ ਆਪਣਾ ਕੰਮ ਦੇਖੋ ਬ੍ਰਦਰ, ਆਪਣਾ ਕੰਮ ਸਹੀ ਕਰੋ।
ਆਪਾਂ ਲਾ ਕਰਦੇ ਪਏ ਆ ਜੀ ਜਾਮ, ਕਢਾਓ ਕਢਾਓ ਬਸ।
ਹਾਂ, ਤੁਹਾਡੀ ਗੱਡੀ ਕਰਕੇ ਜਾਮ ਲੱਗਾ ਹੈ।
ਕਢਾ ਦਿੰਦੇ, ਕਢਾ ਦਿੰਦੇ, ਕਢਾ ਦਿੰਦੇ,
ਸਾਰਾ ਤੁਹਾਡੀ ਗੱਡੀ ਕਰਕੇ ਜਾਮ ਲੱਗਾ।
ਕਢਾ ਦਿੰਦੇ, ਕਢਾ ਦਿੰਦੇ,
ਆਹ ਗੱਡੀ ਕਢਾਉਣ ਦੇ ਕਰਕੇ ਤੁਸੀਂ ਸਾਰਾ ਵਿਘਨ ਪਾਇਆ।
ਭਾਈ ਸਾਹਿਬ, ਆਪਾਂ ਕਢਾਓ, ਆਪਾਂ ਤਾਂ ਕਹਿੰਦੇ ਆ।
ਉਹ ਕਢਾ ਦਿੰਦੇ ਬਹੁਤ ਜੀ, ਕਢਾ ਦਿੰਦੇ, ਕਢਾ ਦਿੰਦੇ, ਕੋਈ ਗੱਲ ਨਹੀਂ। ਤੂੰ ਕਰਵਾਓ, ਉਹਦੇ ਕਰਕੇ ਬਹੁਤ ਦਿੱਕਤ ਆਈ ਬਾਜ਼ਾਰ ਸਾਰੇ 'ਚ।
ਆਹ ਬੰਦਾ ਮੈਨੂੰ ਧਮਕੀਆਂ ਦੇਣ ਡਿਆ, ਕਹਿੰਦਾ ਤੂੰ ਮੇਰਾ ਚਲਾਨ ਕਰਕੇ ਦੇਖ, ਮੈਂ ਸ਼ਟਰ ਬੰਦ ਕਰਕੇ ਧਰਨਾ ਦੇ ਦੇਣਾ ਇੱਥੇ। ਆਹ ਬੰਦਾ ਮੈਨੂੰ ਧਮਕੀਆਂ ਦੇਣ ਡਿਆ, ਮੇਰੀ ਡਿਊਟੀ 'ਚ ਵਿਘਨ ਪਾਉਣ ਡਿਆ ਜੀ।
ਧਮਕੀਆਂ।
ਭਾਜੀ, ਜਾਮ ਲੱਗਾ ਸੀਗਾ ਤਾਂ ਇੱਧਰ ਆਪਾਂ, ਹਾਂ, ਜਾਮ ਲੱਗਾ ਸੀਗਾ ਤਾਂ ਆਪਾਂ ਇੱਧਰ ਗੱਡੀ ਕਰਤੀ।
ਨਹੀਂ, ਹੁਣ ਬੋਲ ਯਾਰ, ਜਿੱਦਾਂ ਪਹਿਲਾਂ ਬੋਲਦਾ ਸੀ ਨਾ, ਜਿੱਦਾਂ ਪਹਿਲਾਂ ਧਮਕੀਆਂ ਦੇ ਰਿਹਾ ਸੀ, ਬੋਲਣਾ।
ਭਾਈ ਸਾਹਿਬ, ਆਪਾਂ ਧਮਕੀ ਨਹੀਂ ਦਿੰਦੇ, ਆਪਾਂ ਕਰਨ ਆਏ ਆ ਵਪਾਰ।
ਤੁਹਾਨੂੰ ਮੈਂ ਕਿੰਨੀ ਵਾਰ
ਹਾਂ,
ਆਪਾਂ ਮਾਲ ਇੱਥੇ ਨਹੀਂ, ਆਪਾਂ ਨਹੀਂ ਲਾਣੇ ਪਏ ਕੋਈ ਵੀ ਵਿਘਨ, ਆਪਾਂ ਨਹੀਂ ਲਾਣੇ ਪਏ ਜੀ ਕੋਈ ਵਿਘਨ।
ਕਿਹਾ, ਮੈਂ ਕਿਹਾ ਡਿਊਟੀ 'ਚ ਵਿਘਨ ਨਾ ਪਾਓ। ਕਿੰਨੀ ਵਾਰ ਕਿਹਾ ਤੁਹਾਨੂੰ ਡਿਊਟੀ 'ਚ ਵਿਘਨ ਨਾ ਪਾਓ?
ਇੱਥੇ ਮਾਲ ਉਤਰਦਾ ਪਿਆ ਵਾ, ਇੱਥੇ ਆਪਾਂ ਕੰਮ ਕਰਨ ਆਏ।
ਤੁਸੀਂ ਰੌਂਗ ਸਾਈਡ ਕਿਉਂ ਗੱਡੀ ਲਾਈ ਆ?
ਨਹੀਂ, ਜਿਸ ਢੰਗ ਨਾਲ ਪਹਿਲਾਂ ਬੋਲ ਰਿਹਾ ਸੀ, ਬੋਲਣਾ ਹੁਣ।
ਨਹੀਂ, ਪਹਿਲਾਂ ਇੱਧਰ ਦੇਖੋ ਨਾ, ਇੱਧਰ ਮਾਲ ਆਂਦਾ ਪਿਆ ਤਾਂ ਆਪਾਂ ਇੱਥੇ ਹੀ ਲਾਣਾ ਵਾ ਜੀ ਦੁਕਾਨਾਂ ਦੇ ਮਾਲ।
ਕਿੱਦਾਂ ਬਹਿਸਣ ਡਿਆ ਹੈਗਾ? ਕਿਉਂ ਲਗਾਣਾ ਇੱਥੇ?
ਮਾਲ ਕਿੱਥੇ ਲਾਣਾ ਵਾ?
ਟਾਈਮ ਰੱਖਿਆ ਹੈ ਇਹਨਾਂ ਨੇ।
ਟਾਈਮ ਕਿਹੜਾ?
ਕਿਹੜਾ ਟਾਈਮ ਰੱਖਿਆ ਜੀ, ਦੱਸੋ?
ਕਿਹੜਾ ਟਾਈਮ ਹੈਗਾ?
ਦੱਸੋ ਵੀ ਕੀ ਟਾਈਮ ਆ?
ਸਵੇਰੇ 8 ਵਜੇ ਤੋਂ ਪਹਿਲਾਂ ਟਾਈਮ ਰਾਤ ਤੋਂ।
ਜੇ ਰਾਤ ਦਾ ਟਾਈਮ, ਜੇ ਰਾਤ ਦਾ ਟਾਈਮ ਰੱਖਿਆ, ਰਾਤੀ ਪੁਲਿਸ ਵਾਲਾ ਕੋਈ ਇੱਥੇ ਹੁੰਦਾ, ਕੋਈ ਵਾਰਦਾਤ ਹੋ ਜਾਵੇ?
ਪੁਲਿਸ ਵਾਲਾ ਥੋੜੀ ਆਊਗਾ ਹੁਣ।
ਕਿਉਂ ਹੁੰਦਾ?
ਕਿਉਂ ਹੁੰਦਾ? ਇੰਨੀ ਚੋਰੀਆਂ ਵੱਜਦੀ ਪਈਆਂ,
ਕੋਈ ਵਾਰਦਾਤ ਹੋ ਜਾਵੇ ਰਾਤ ਦਾ ਫੇਰ?
8 ਤੋਂ 8 ਤੁਸੀਂ ਗੱਡੀ ਨਹੀਂ ਲਾਉਂਦਾ Wrong side.
ਗੋਲੀਆਂ ਵੱਜਦੀਆਂ ਪਈਆਂ, ਉਹਦਾ ਪੁਲਿਸ ਵਾਲੇ ਕਿੱਥੇ ਆ?
ਹਾਂ,
ਅਬੋਹਰ ਚ ਗੋਲੀ ਵੱਜੀ, ਉਹਦਾ ਪੁਲਿਸ ਵਾਲੇ ਕਿੱਥੇ ਆ?
ਤੇ ਗਏ ਇਕੱਠੇ ਹੋ ਕੇ ਜਾ ਕੇ
ਮੈਨੂੰ ਤਾਂ ਸਾਰੇ ਇੱਥੇ ਹੀ ਆ ਨਾ।
ਆਪਣਾ ਕੰਮ ਕਰੋ, ਤੁਸੀਂ ਆਪਣਾ ਕੰਮ ਦੇਖੋ ਬ੍ਰਦਰ, ਆਪਣਾ
ਗਿਆ।
ਆਪਾਂ ਤਾਂ ਕਰਦੇ ਪਏ ਆ ਜੀ ਜਾਮ, ਕਢਾਓ ਕਢਾਓ ਬਸ।
ਕੰਮ ਸਹੀ ਕਰੋ। ਹਾਂ, ਇਹ ਤੁਹਾਡੀ ਗੱਡੀ ਕਰਕੇ ਜਾਮ ਲੱਗਾ ਹੋਇਆ।
ਉਹ ਕਢਾ ਦਿੰਦੇ, ਕਢਾ ਦਿੰਦੇ, ਕਢਾ ਦਿੰਦੇ,
ਇਹ ਸਾਰਾ ਤੁਹਾਡੀ ਗੱਡੀ ਕਰਕੇ ਜਾਮ ਲੱਗਾ, ਕੰਮ ਨਹੀਂ ਤੁਹਾਡੀਆਂ।
ਕਢਾ ਦਿੰਦੇ, ਕਢਾ ਦਿੰਦੇ, ਆਹ ਕਢਾ ਦਿੰਦੇ,
ਆਹ ਗੱਡੀ ਕਢਾਉਣ ਦੇ ਕਰਕੇ ਤੁਸੀਂ ਸਾਰਾ ਵਿਘਨ ਪਾਇਆ।
ਭਾਈ ਸਾਹਿਬ, ਆਪਾਂ ਕਢਾਓ, ਆਪਾਂ ਤਾਂ ਕਹਿੰਦੇ ਆ।
ਉਹ ਕਢਾ ਦਿੰਦੇ ਬਹੁਤ ਜੀ, ਕਢਾ ਦਿੰਦੇ, ਕਢਾ ਦਿੰਦੇ, ਕੋਈ ਗੱਲ ਨਹੀਂ। ਤੂੰ ਕਰਵਾਓ, ਉਹਦੇ ਕਰਕੇ ਬਹੁਤ ਦਿੱਕਤ ਆਈ ਬਾਜ਼ਾਰ ਸਾਰੇ 'ਚ।